Harff Punjabi channel ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਮੈਂ ਦੱਸਣਾ ਚਾਹਾਂਗੀ ਕਿ ਅਸੀਂ ਅਜੀਤ ਕੌਰ ਦੀ ਕਹਾਣੀ ਬੁੱਤ ਸ਼ਿਕਨ ਕਰ ਰਹੇ ਹਾਂ। ਬੁੱਤ ਸ਼ਿਕਨ ਕਹਾਣੀ ਜਿਹੜੀ ਆ, ਉਸ ਦੇ ਵਿੱਚ ਕਹਾਣੀਕਾਰਾਂ ਨੇ ਸਾਨੂੰ ਸਮਾਜ ਦੀ ਬਹੁਤ ਹੀ ਅਜਿਹੀ ਇੱਕ ਪੜ੍ਹੇ ਲਿਖੇ ਵਰਗ ਦੀ ਘਟਨਾ ਲਈ ਹੈ, ਜਿਸ ਦੇ ਵਿੱਚ ਈਰਖਾ ਦੀ ਗੱਲ ਕੀਤੀ ਆ ਕਿ ਇੱਕ ਅਧਿਆਪਕਾ, ਕਾਲਜ ਅਧਿਆਪਕਾ ਮਿਸਿਸ ਚੌਧਰੀ, ਜਿਹੜੀ ਕਿ ਬਹੁਤ ਜ਼ਿਆਦਾ ਸੁਲਝੀ ਹੋਈ ਸਮਝਦਾਰ ਔਰਤ ਹੈ, ਤੇ ਜਦੋਂ ਕਾਲਜ ਜੁਆਇਨ ਕਰਦੀ ਹੈ ਤੇ ਉਸ ਵੇਲੇ ਉਹ ਵਿਦਿਆਰਥੀਆਂ ਨਾਲ ਵੀ ਬਹੁਤ ਵਧੀਆ ਤਰ੍ਹਾਂ ਪੇਸ਼ ਆਉਂਦੀ ਹੈ ਤੇ ਬਹੁਤ ਸਿੰਸੈਰਿਟੀ ਨਾਲ ਆਪਣਾ ਕੰਮ ਕਰਦੀ ਹੈ। ਪੜ੍ਹਾਈ ਤੋਂ ਬਾਅਦ ਵਿਦਿਆਰਥੀਆਂ ਨੂੰ ਨਿੱਜੀ ਸਮੱਸਿਆਵਾਂ ਵੱਲ ਵੀ ਧਿਆਨ ਦਿੰਦੀ ਹੈ। ਗਿਆਨ, ਉਹਨਾਂ ਦਾ ਗਿਆਨ ਵਧਾਉਣ ਵਾਸਤੇ ਵਿਹਲੇ ਪੀਰੀਅਡ ਦੇ ਵਿੱਚ ਵੀ ਉਹਨਾਂ ਨੂੰ ਅਖਬਾਰ ਪੜ੍ਹਨ ਜਾਂ ਕੋਈ ਕਿਤਾਬ ਪੜ੍ਹਨ ਦੀ ਆਦਤ ਪਾਉਂਦੀ ਹੈ ਤੇ ਇਸ ਕਰਕੇ ਵਿਦਿਆਰਥੀ ਉਸ ਨੂੰ ਬਹੁਤ ਚੰਗਾ ਸਮਝਦੇ ਆ। ਪਰ ਉਸ ਮਿਸਿਸ ਚੌਧਰੀ ਦੀਆਂ ਬਾਕੀ ਜਿਹੜੀਆਂ ਸਾਥਣਾਂ ਨੇ, ਮਿਸਿਸ ਭਟਨਾਗਰ, ਮਿਸਿਸ ਪਾਂਡੇ, ਮਿਸਿਸ ਸੂਦ, ਉਹ ਉਸ ਦੇ ਨਾਲ ਕੋਈ ਚੰਗੀ ਤਰ੍ਹਾਂ ਪੇਸ਼ ਨਹੀਂ ਆਉਂਦੀਆਂ। ਉਹ ਕਿਉਂਕਿ ਮਿਸਿਸ ਚੌਧਰੀ ਆਪਣੇ ਆਪ 'ਚ ਰਹਿੰਦੀ ਹੈ ਤੇ ਉਹ ਆਪਣੇ ਕੰਮ 'ਚ ਲੱਗੀ ਰਹਿੰਦੀ ਹੈ ਤੇ ਉਸ ਨੂੰ ਦੇਖ ਕੇ ਉਹਨਾਂ ਨੂੰ ਈਰਖਾ ਹੁੰਦੀ ਰਹਿੰਦੀ ਹੈ ਤੇ ਉਹ ਉਸ ਦੇ ਨਾਲ ਕੋਈ ਬਹੁਤ ਜ਼ਿਆਦਾ ਉਹਨਾਂ ਚੰਗਾ ਵਿਹਾਰ ਨਹੀਂ ਕਰਦੀਆਂ। ਮਰਦ ਅਧਿਆਪਕ ਵੀ ਉਹਦੇ ਪ੍ਰਤੀ ਬੜਾ ਅਣਸੁਖਾਵਾਂ ਜਿਹਾ ਵਿਹਾਰ ਰੱਖਦੇ ਆ ਤੇ ਇਸਤਰੀ ਅਤੇ ਮਰਦ ਅਧਿਆਪਕਾਵਾਂ ਦੇ ਦੋ ਫਰੰਟ ਤਿਆਰ ਹੋ ਜਾਂਦੇ ਆ ਉਸ ਦੇ ਖਿਲਾਫ। ਇਸ ਸਭ ਕੁਝ ਦੇ ਬਾਵਜੂਦ ਉਹ ਵਿਦਿਆਰਥੀਆਂ ਦੇ ਵਿੱਚ ਸਭ ਤੋਂ ਪਿਆਰੀ ਤੇ ਸਤਿਕਾਰੀ ਜਾਣ ਵਾਲੀ ਅਧਿਆਪਕਾ ਹੈ ਤੇ ਪਿਆਰ ਤੇ ਸਤਿਕਾਰ ਕਰਕੇ ਦੂਜੇ ਅਧਿਆਪਕ ਉਸ ਦੇ ਨਾਲ ਈਰਖਾ ਕਰਦੇ ਆ। ਹੁਣ ਮੈਂ ਦੁਬਾਰਾ ਦੱਸਾਂ ਕਿ ਇਹਦੇ ਵਿੱਚ ਇੱਕ ਧਿਰ ਹੈਗੀ ਆ ਮਿਸਿਸ ਚੌਧਰੀ ਦੀ, ਜਿਹੜੀ ਕਿ ਇਕੱਲੀ ਇੱਕ ਪਾਤਰ ਆ। ਦੂਜੇ ਪਾਸੇ ਜਿਹੜੇ ਲੋਕ ਉਸਦੇ ਫਰੰਟ ਦੂਜਾ ਲੜਾਈ ਲਈ ਜਾਂ ਕਹਿ ਲਓ ਈਰਖਾ ਵਾਸਤੇ ਦੂਜਾ ਜਿਹੜਾ ਫਰੰਟ ਤਿਆਰ ਹੁੰਦਾ, ਉਹਦੇ ਵਿੱਚ ਮਿਸਿਸ ਚੌਧਰੀ, ਮਿਸਿਸ ਭਟਨਾਗਰ ਤੇ ਮਿਸਿਸ ਪਾਂਡੇ ਤੇ ਮਿਸਿਸ ਸੂਦ, ਚਾਰ ਲੇਡੀ ਟੀਚਰ ਨੇ। ਤੇ ਇਸ ਤੋਂ ਇਲਾਵਾ ਪ੍ਰੋਫੈਸਰ ਪੌਲ ਇੱਕ ਮਰਦ ਅਧਿਆਪਕ ਹੈ, ਜਿਹੜਾ ਕਿ ਉਸ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰਦੇ ਆ, ਉਸ ਨੂੰ ਉਸ ਨੂੰ ਮਿਸਿਸ ਚੌਧਰੀ ਨੂੰ। ਤੇ ਉਸ ਦੀ ਸ਼ੋਹਰਤ ਜਿਹੜੀ ਆ ਵਿਦਿਆਰਥੀਆਂ ਦੇ ਅੰਦਰ, ਉਸ ਦੇ ਤੌਰ ਤੇ ਮਾਨਸਿਕ ਤੌਰ ਤੇ ਉਹ ਸ਼ਾਂਤ ਹੋ ਜਾਂਦੇ ਆ ਤੇ ਉਹ ਕਿਉਂਕਿ ਉਹ ਖੁਦ ਵਿਦਿਆਰਥੀਆਂ ਦੇ ਵਿੱਚ ਇੰਨੇ ਮਕਬੂਲ ਨਹੀਂ ਹੈ ਤੇ ਉਹਨਾਂ ਨੂੰ ਬੁਰਾ ਲੱਗਦਾ ਕਿ ਉਹਨਾਂ ਦੀ ਤਾਂ ਉਹਨਾਂ ਨੂੰ ਕੋਈ ਨਹੀਂ ਜਾਣਦਾ, ਪਰ ਮਿਸਿਸ ਚੌਧਰੀ ਨੂੰ ਸਾਰੇ ਜਾਣਦੇ ਆ। ਹੁਣ ਇਸ ਪੁਸਤਕ ਦੇ ਜਿਹੜੇ ਪਿੱਛੇ ਲੇਖ ਸੰਪਾਦਕ ਵੱਲੋਂ ਕੁਝ ਨੋਟਸ ਦਿੱਤੇ ਗਏ ਆ, ਮੈਂ ਉਹਦੇ ਬੇਸ ਤੇ ਗੱਲ ਕਰ ਰਹੀ ਹਾਂ ਕਿ ਮਿਸਿਸ ਚੌਧਰੀ ਦੇ ਵਿਅਕਤੀਤਵ ਨੂੰ ਕਲੰਕਿਤ ਕਰਨ ਲਈ ਉਸ ਦੇ ਵਿਰੋਧੀ ਜਿਹੜੇ ਆ ਉਹ ਹਰ ਤਰ੍ਹਾਂ ਦਾ ਹੱਥ ਕੰਡਾ ਇਸਤੇਮਾਲ ਕਰਦੇ ਆ। ਕਦੇ ਉਸ ਦੀ ਮਤਲਬ ਉਸ ਉਸ ਦੀ ਕਮਜ਼ੋਰੀ ਲੱਭਣ ਦੀ ਕੋਸ਼ਿਸ਼ ਕਰਦੇ ਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਮਿਸਿਸ ਚੌਧਰੀ ਨੂੰ ਨੀਵਾਂ ਦਿਖਾ ਸਕਣ।
ਵਿਦਿਆਰਥੀਆਂ ਦੇ ਨਜ਼ਰਾਂ ਵਿੱਚ ਉਸ ਨੂੰ ਡੇਗਣ ਦਾ ਉਹ ਹਰ ਹਰ ਰੋਜ਼ ਢੰਗ ਲੱਭਦੇ ਆ, ਪਰ ਉਹ ਕਾਮਯਾਬ ਨਹੀਂ ਹੁੰਦੇ। ਤੇ ਕਹਾਣੀ ਦੇ ਅੰਤ ਉੱਤੇ ਅਜੀਤ ਕੌਰ ਕਹਿੰਦੀ ਹੈ ਕਿ ਸਾਰੇ ਖੁਸ਼ ਨੇ ਕਿਉਂਕਿ ਉਹਨਾਂ ਨੇ ਉਸ ਬੁੱਤ ਨੂੰ ਘਸੀਟ ਕੇ ਪੈਡੈਸਟਲ ਤੋਂ ਥੱਲੇ ਡੇਗ ਲਿਆ ਏ ਤੇ ਹੁਣ ਉਹਨੂੰ ਹੱਥ ਲਾ ਸਕਦੇ ਨੇ, ਵਲੂੰਧਰ ਸਕਦੇ ਨੇ, ਤੋੜ ਸਕਦੇ ਨੇ ਤੇ ਉਸ ਦੇ ਠੀਕਰਿਆਂ ਨੂੰ ਪੈਰਾਂ ਹੇਠ ਰੌਂਦ ਸਕਦੇ ਨੇ। ਹੁਣ ਇਸ ਦਾ ਮਤਲਬ ਮੈਂ ਦੱਸਣਾ ਚਾਹਾਂਗੀ ਕਿ ਇਸ ਕਹਾਣੀ ਨੂੰ ਬੁੱਤ ਸ਼ਿਕਨ ਬੁੱਤ ਸ਼ਿਕਨ ਕਿਉਂ ਕਿਹਾ ਗਿਆ? ਕਿਉਂਕਿ ਜਿਹੜੀ ਮਿਸਿਸ ਚੌਧਰੀ ਆ ਉਹ ਬਿਲਕੁਲ ਸ਼ਾਂਤ, ਅਡੋਲ ਤੇ ਆਪਣੇ ਆਤਮ ਵਿਸ਼ਵਾਸ ਨਾਲ ਭਰੀ ਇੱਕ ਉਸ ਬੁੱਤ ਵਰਗੀ ਹੈ ਜਿਹੜੀ ਬਹੁਤ ਜ਼ਿਆਦਾ ਕਿਸੇ ਦੀ ਜ਼ਿੰਦਗੀ 'ਚ ਨਾ ਤੇ ਦਖਲ ਦਿੰਦੀ ਹੈ ਤੇ ਨਾ ਚਾਹੁੰਦੀ ਹੈ ਕਿ ਕੋਈ ਦਖਲ ਦੇਵੇ। ਤੇ ਬਾਕੀ ਸਾਰੇ ਉਸ ਨੂੰ ਉਸ ਦੀ ਜ਼ਿੰਦਗੀ ਨੂੰ ਡਿਸਟਰਬ ਕਰਨ ਵਾਸਤੇ, ਉਸ ਦੀ ਸ਼ੋਹਰਤ ਜਾਂ ਉਸ ਦੀ ਵਿਦਿਆਰਥੀਆਂ ਦੇ ਵਿੱਚ ਜਿਹੜੀ ਹਰਮਨ ਪਿਆਰਤਾ ਆ ਉਸ ਨੂੰ ਘਟਾਉਣ ਵਾਸਤੇ ਕੋਈ ਨਾ ਕੋਈ ਢੰਗ ਲੱਭਦੇ ਰਹਿੰਦੇ ਆ। ਤੇ ਬੁੱਤ ਸ਼ਿਕਨ ਕਹਾਣੀ ਅਜੀਤ ਕੌਰ ਦੀ ਪ੍ਰਤੀਨਿਧ ਕਹਾਣੀ ਹੈ। ਲੇਖਕਾ ਇਹ ਦੱਸਦੀ ਹੈ ਕਿ ਜਦੋਂ ਕਿਸੇ ਵਿਅਕਤੀ ਦੇ ਮਨ 'ਚ ਦੂਜੇ ਪ੍ਰਤੀ ਈਰਖਾ ਆ ਜਾਂਦੀ ਹੈ ਤੇ ਉਹ ਈਰਖਾ ਨੀਚ ਤੋਂ ਨੀਚ ਕੰਮ ਕਰਨ ਵਾਸਤੇ ਮਜਬੂਰ ਕਰ ਦਿੰਦੀ ਹੈ। ਤੇ ਇਸ ਈਰਖਾ ਕਰਕੇ ਮਨੁੱਖ ਕਈ ਵਾਰੀ ਦੂਜੇ ਤੇ ਝੂਠੀਆਂ ਤੋਹਮਤਾਂ ਲਾਉਂਦਾ, ਉਸ ਦੇ ਚਰਿੱਤਰ ਨੂੰ ਮਾੜਾ ਦੱਸਦਾ ਆ ਤੇ ਮਾਨਸਿਕ ਤੌਰ ਤੇ ਸੰਤੁਸ਼ਟ ਹੁੰਦਾ। ਲੇਖਕਾ ਇੱਕ ਮਨੋਵਿਗਿਆਨਕ ਤੱਥ ਦੱਸ ਰਹੀ ਹੈ ਕਿ ਅਸੀਂ ਦੂਜਿਆਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਝਾਕ ਕੇ ਅਸੀਂ ਉੱਥੋਂ ਕਮਜ਼ੋਰੀਆਂ ਲੱਭ ਕੇ ਉਹਨਾਂ ਦੀਆਂ ਤੇ ਅਸੀਂ ਖੁਸ਼ ਹੁੰਦੇ ਹਾਂ ਕਿ ਅਸੀਂ ਉਸ ਵਿਅਕਤੀ ਨੂੰ ਨੀਵਾਂ ਦਿਖਾ ਦਿੱਤਾ। ਇਹੀ ਕੋਸ਼ਿਸ਼ ਇਸ ਕਹਾਣੀ ਵਿੱਚ ਬਾਕੀ ਸਾਰੇ ਅਧਿਆਪਕਾਂ ਦੀ ਆ ਜਿਹੜੇ ਮਿਸਿਸ ਚੌਧਰੀ ਤੋਂ ਜੈਲਸੀ ਕਰਦੇ ਆ ਜਾਂ ਈਰਖਾ ਕਰਦੇ ਆ। ਤੇ ਇਹ ਅੰਤ ਵਿੱਚ ਆਪਾਂ ਦੇਖਦੇ ਹਾਂ ਕਿ ਕਹਾਣੀ ਦੇ ਅੰਤ ਵਿੱਚ ਜਿਹੜੀ ਮਿਸਿਸ ਭਟਨਾਗਰ ਹੈ ਉਹ ਸਾਰਿਆਂ ਨੂੰ ਕਹਿੰਦੀ ਹੈ ਕਿ ਅੱਜ ਉਹ ਇਹੋ ਜਿਹੀ ਖਬਰ ਸੁਣਾਏਗੀ ਜਿਹੜੀ ਖਬਰ ਸੁਣ ਕੇ ਸਾਰੇ ਖੁਸ਼ ਹੋ ਜਾਣਗੇ। ਤੇ ਖਬਰ ਕਿਹੜੀ ਸੁਣਾਉਂਦੀ ਹੈ ਕਿ ਮਿਸਿਸ ਚੌਧਰੀ ਨੂੰ ਉਸਦੇ ਖਾਵੰਦ ਨੇ ਛੱਡਿਆ ਹੋਇਆ। ਮਿਸਿਸ ਚੌਧਰੀ ਜਿਹੜੀ ਹੈ ਉਸਦਾ ਪਤੀ ਉਸਨੂੰ ਪਸੰਦ ਨਹੀਂ ਕਰਦਾ। ਇਹ ਗੱਲ ਕਹਿ ਕੇ ਉਹ ਇਹ ਆਪਣੀ ਮਨ ਦੀ ਤਸੱਲੀ ਦੇਣਾ ਚਾਹੁੰਦੇ ਆ ਕਿ ਉਹਨਾਂ ਨੇ ਮਿਸਿਸ ਚੌਧਰੀ ਦੀ ਕੋਈ ਨਾ ਕੋਈ ਜਿਹੜੀ ਕਮਜ਼ੋਰੀ ਆ ਉਹ ਲੱਭ ਲਈ ਹੈ। ਤੇ ਉਹ ਆ ਕੇ ਜਦੋਂ ਸਾਰਿਆਂ ਨੂੰ ਇਹ ਗੱਲ ਕਰਦੀ ਆ ਕਿ ਅੱਜ ਉਸਨੇ ਇਹ ਜਾਣ ਲਿਆ ਕਿ ਮਿਸਿਸ ਜਿਹੜੀ ਚੌਧਰੀ ਆ ਉਹ ਕਿੰਨੀ ਕੁ ਜ਼ਿਆਦਾ ਆਪਣੇ ਘਰ ਦੇ ਵਿੱਚ ਕਿੰਨੀ ਕੁ ਇਹਦੀ ਇੱਜ਼ਤ ਹੈ। ਉਹ ਦੱਸਦੀ ਹੈ ਕਿ ਉਸਨੇ ਤਾਂ ਵੇਖ ਲਿਆ ਕਿ ਅੱਜ ਤਾਂ ਉਹਦੇ ਘਰ ਦੇ ਵਿੱਚ ਇੱਜ਼ਤ ਕਾਹਦੀ ਹੈ ਕਿਉਂਕਿ ਉਹਦੇ ਪਤੀ ਨੇ ਉਹਨੂੰ ਛੱਡਿਆ ਹੋਇਆ, ਉਸਦਾ ਇੱਕ ਬੱਚਾ ਵੀ ਹੈ ਤੇ ਪਤੀ ਨੇ ਉਸ ਤੇ ਇਲਜ਼ਾਮ ਲਾਇਆ ਕਿ ਉਸਦਾ ਚਾਲ ਚੱਲਣ ਠੀਕ ਨਹੀਂ, ਉਹ ਇਕੱਲੀ ਰਹਿੰਦੀ ਹੈ। ਤੇ ਇਹ ਖਬਰ ਰਿਸੈਸ ਹੋਣ ਤੱਕ ਸਾਰੇ ਕਾਲਜ ਵਿੱਚ ਜੰਗਲ ਵਾਂਗ ਦੀ ਅੱਗ ਵਾਂਗ ਫੈਲ ਗਈ। ਕੁਝ ਅਧਿਆਪਕ ਇਸ ਗੱਲ ਖਬਰ ਨਾਲ ਸਹਿਮਤ ਨਹੀਂ ਹੁੰਦੇ, ਪਰ ਬਹੁਤੇ ਕਿਉਂਕਿ ਮਿਸਿਸ ਚੌਧਰੀ ਨਾਲ ਈਰਖਾ ਕਰਦੇ ਆ ਉਹ ਇਸ ਖਬਰ ਨਾਲ ਸਹਿਮਤ ਵੀ ਹੋ ਜਾਂਦੇ ਆ ਤੇ ਉਹ ਸਮਝ ਲੈਂਦੇ ਆ ਕਿ ਉਹਨਾਂ ਨੇ ਇੱਕ ਬੁੱਤ ਨੂੰ ਪੈਡੈਸਟਲ ਤੋਂ ਥੱਲੇ ਸੁੱਟ ਲਿਆ ਹੈ, ਅਰਥਾਤ ਮਿਸਿਸ ਚੌਧਰੀ ਇੱਕ ਬੁੱਤ ਹੈ ਜਿਸ ਨੂੰ ਉਹਨਾਂ ਨੇ ਉਹਨਾਂ ਦੀ ਉਸ ਉਸ ਧਰਤੀ ਤੋਂ ਥੱਲੇ ਸੁੱਟ ਦਿੱਤਾ ਜਿੱਥੇ ਉਹ ਬੁੱਤ ਟਿਕਿਆ ਹੋਇਆ ਸੀ। ਕਹਿਣ ਦਾ ਭਾਵ ਕਿ ਮਿਸਿਸ ਚੌਧਰੀ ਤੋਂ ਉਹ ਸਾਰੇ ਪਹਿਲਾਂ ਬਹੁਤ ਝੱਕਦੇ ਸਨ, ਪਰ ਜਦੋਂ ਉਹਨਾਂ ਨੂੰ ਉਸ ਦੀ ਕਮਜ਼ੋਰੀ ਪਤਾ ਚੱਲ ਗਈ ਕਿ ਉਹ ਇਕੱਲੀ ਰਹਿੰਦੀ ਹੈ, ਉਸਦੇ ਪਤੀ ਦੇ ਨਾਲ ਉਸਦਾ ਤਲਾਕ ਹੋਇਆ ਹੋਇਆ ਜਾਂ ਆਪਸ 'ਚ ਨਹੀਂ ਬਣਦੀ, ਤਾਂ ਉਸ ਵੇਲੇ ਉਹ ਸਾਰੇ ਹੀ ਉਸ ਦੀ ਇਸ ਕਮਜ਼ੋਰੀ ਦਾ ਫਾਇਦਾ ਉਠਾਉਂਦੇ ਹੋਏ ਜਾਂ ਉਸ ਦੀ ਇਸ ਸਥਿਤੀ ਦਾ ਫਾਇਦਾ ਉਠਾਉਂਦੇ ਹੋਏ ਉਸ ਨੂੰ ਹੇਠਾਂ ਕਰ ਆਪਣੇ ਤੋਂ ਘੱਟ ਸਮਝਦੇ ਆ ਤੇ ਉਸ ਨੂੰ ਉਸ ਦੀ ਇੱਜ਼ਤ ਨੂੰ ਇਸ ਤਰ੍ਹਾਂ ਨਾਲ ਸਾਰੇ ਵਿਦਿਆਰਥੀਆਂ ਵਿੱਚ ਵੀ ਇੱਕ ਤਰ੍ਹਾਂ ਉਹਦਾ ਸਤਿਕਾਰ ਘਟਾਉਣਾ ਚਾਹੁੰਦੇ ਆ। ਜਿਸ ਕਰਕੇ ਕਹਾਣੀਕਾਰ ਕਾਰ ਇਹ ਦੱਸਦਾ ਕਿ ਮਿਸਿਸ ਚੌਧਰੀ, ਉਹਨਾਂ ਨੂੰ ਲੱਗ ਰਿਹਾ ਸੀ ਇੱਕ ਔਰਤ ਨਹੀਂ ਹੈ ਜਿਸ ਦੇ ਸਾਥ ਜਾਂ ਮੁਹੱਬਤ ਨੂੰ ਜਿੱਤਣ ਦੀ ਜ਼ਰੂਰਤ ਹੈ, ਸਗੋਂ ਇੱਕ ਡਿਸ਼ ਹੈ ਜਿਹੜੀ ਉਹਨਾਂ ਦੇ ਮੇਜ਼ ਉੱਪਰ ਧਰ ਦਿੱਤੀ ਗਈ ਹੈ। ਤੇ ਮਿਸਿਸ ਚੌਧਰੀ ਸਭ ਕੁਝ ਸਮਝ ਰਹੀ ਸੀ, ਪਰ ਉਹ ਖਾਮੋਸ਼ ਸੀ। ਉਹਦੇ ਅੰਦਰ ਕੋਈ ਭਾਰੀ ਤੂਫਾਨ ਉੱਠ ਖੜਾ ਹੋਇਆ ਸੀ। ਅਰਥਾਤ ਉਹ ਇੰਨੀ ਸਿਆਣੀ ਸਮਝਦਾਰ ਔਰਤ ਹੈ ਕਿ ਇਸ ਦਾ ਕੋਈ ਰਿਐਕਸ਼ਨ ਨਹੀਂ ਕਰਦੀ, ਉਹ ਚੁੱਪਚਾਪ ਰਹਿੰਦੀ ਹੈ। ਤੇ ਕਹਾਣੀ ਦੇ ਅੰਤ ਵਿੱਚ ਲੇਖਕਾ ਲਿਖਦੀ ਆ ਕਿ ਸਾਰੇ ਖੁਸ਼ ਸਨ ਕਿਉਂਕਿ ਉਹਨਾਂ ਨੇ ਉਸ ਬੁੱਤ ਨੂੰ ਘਸੀਟ ਕੇ ਪੈਡੈਸਟਲ ਤੋਂ ਹੇਠਾਂ ਡੇਗ ਲਿਆ ਸੀ। ਹੁਣ ਉਸ ਨੂੰ ਹੱਥ ਲਾ ਸਕਦੇ ਸਨ, ਤੋੜ ਸਕਦੇ ਸਨ ਤੇ ਪੈਰਾਂ ਹੇਠ ਰੌਂਦ ਸਕਦੇ ਹਨ। ਇਸ ਪ੍ਰਕਾਰ ਇਹ ਕਹਾਣੀ ਔਰਤ ਪ੍ਰਤੀ ਇੱਕ ਜੈਲਸੀ ਜਾਂ ਈਰਖਾ ਦੀ ਹੈ। ਤੇ ਕਹਾਣੀਕਾਰ ਇਹ ਵੀ ਦੱਸਣਾ ਚਾਹੁੰਦਾ ਆ ਕਿ ਇਨਸਾਨ ਦੀ ਦੂਜੇ ਇਨਸਾਨ ਦੀ ਤਰੱਕੀ ਜਾਂ ਖੁਸ਼ੀ ਵੇਖ ਕੇ ਖੁਸ਼ ਨਹੀਂ ਹੁੰਦੇ, ਖਾਸ ਕਰਕੇ ਜਿਹੜੀਆਂ ਉਹਦੀਆਂ ਕਲੀਗਸ ਸੀ ਉਹ ਖੁਸ਼ ਨਹੀਂ ਹੁੰਦੀਆਂ, ਤੇ ਇਸ ਕਰਕੇ ਉਹ ਉਸ ਨੂੰ ਨੀਵਾਂ ਦਿਖਾਉਣ ਵਾਸਤੇ ਕਹਾਣੀ ਘੜ ਲੈਂਦੀਆਂ ਹਨ ਜਾਂ ਕੋਈ ਕਹਾਣੀ ਸੁਣ ਕੇ ਉਸ ਨੂੰ ਸਾਰੇ ਵਿੱਚ ਸਭ ਪਾਸੇ ਫੈਲਾ ਦਿੰਦੀਆਂ ਹਨ। ਤਾਂ ਇਸ ਤਰ੍ਹਾਂ ਅਜੀਤ ਕੌਰ ਆਧੁਨਿਕ ਚੇਤਨਾ ਵਾਲੀ ਕਹਾਣੀਕਾਰਾ ਹੈ, ਜਿਹੜੀ ਮਾਨਸਿਕ ਭਟਕਣਾ ਦੇ ਸ਼ਿਕਾਰ ਪਾਤਰਾਂ ਦੀ ਗੱਲ ਵੀ ਕਰਦੀ ਹੈ। ਪਰ ਇਸ ਕਹਾਣੀ ਵਿੱਚ ਉਸਨੇ ਇਹ ਮਨੋ ਮਨੋਵਿਸ਼ਲੇਸ਼ਣ ਕੀਤਾ ਹੈ ਕਿ ਔਰਤਾਂ ਦੀ ਔਰਤਾਂ ਪ੍ਰਤੀ ਈਰਖਾ ਦੀ ਇੱਕ ਤਾਂ ਭਾਵਨਾ ਕੀਤੀ ਹੈ, ਤੇ ਦੂਸਰਾ ਉਸਨੇ ਕਿਹਾ ਕਿ ਕਈ ਵਾਰ ਸਾਡੀ ਤਰੱਕੀ ਜਾਂ ਸਾਡੇ ਸੁਭਾਅ ਤੋਂ ਕੁਝ ਲੋਕ ਜੇ ਨਹੀਂ ਵੀ ਖੁਸ਼ ਤੇ ਸਾਨੂੰ ਉਹ ਨੀਵਾਂ ਦਿਖਾਉਣ ਲਈ ਹਰ ਪੱਧਰ ਤੇ ਉਤਰ ਆਉਂਦੇ ਹਨ। ਇਹ ਪੜ੍ਹੇ ਲਿਖੇ ਵਰਗ ਦੇ ਬੁੱਧੀਜੀਵੀ ਵਰਗ ਦੀਆਂ ਇਸ ਕਹਾਣੀ ਵਿੱਚ ਆਪਸੀ ਜਿਹੜੀਆਂ ਰੰਜਿਸ਼ਾਂ ਨੇ, ਆਪਸੀ ਜੋ ਉਹਨਾਂ ਦੀ ਇੱਕ ਦੂਜੇ ਪ੍ਰਤੀ ਜੋ ਈਰਖਾ ਦੀ ਭਾਵਨਾ ਹੈ, ਉਸ ਦਾ ਇਸ ਕਹਾਣੀ ਵਿੱਚ ਬਹੁਤ ਵਧੀਆ ਪ੍ਰਗਟਾਵਾ ਕੀਤਾ ਗਿਆ ਹੈ।